ਰੁਪਏ। ਲੇਡੀਜ਼ ਗਰਮ ਸਵੈਟਰ, ਲੇਡੀਜ਼ ਗਰਮ ਸਵੈਟਰ, 100 ਰੁਪਏ, 100 ਰੁਪਏ, 100।
ਨਾ ਹੈ ਲੱਖ।
ਕਿੰਨੇ ਦਾ?
150 ਚਾਰ।
ਲੈ ਵੀ 150 ਰੁਪਏ ਦੇ ਚਾਰ ਆ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ। ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਆਪਾਂ Sunday Market patiala ਦੇ ਵਿੱਚ ਪਹੁੰਚ ਗਏ। ਤੁਸੀਂ ਦੇਖੋ, ਆਪਾਂ ਤੁਹਾਨੂੰ ਦਿਖਾ ਰਹੇ ਹਾਂ ਲਾਈਵ ਦੇ ਵਿੱਚ। ਬਹੁਤ ਮੈਂ ਕਹਿੰਦਾ 100-100 ਰੁਪਏ ਦੇ ਬੂਟ ਤੇ 50-50 ਰੁਪਏ ਦੇ ਕੋਟ ਆ, ਬੱਚਿਆਂ ਦੀ ਜੁੱਤੀਆਂ ਦੇਖ ਸਕਦੇ ਹੋ, ਆ ਖੁਰਚਣੇ, ਹੋਰ ਵੀ ਬਹੁਤ ਚੀਜ਼ਾਂ, ਕੋਟ ਦੇਖ ਸਕਦੇ ਹੋ ਤੁਸੀਂ 50-50 ਰੁਪਏ ਦੇ ਦੋਸਤੋ ਕੋਟ ਉਰੇ ਦੇਖਣ ਨੂੰ ਮਿਲ ਜਾਣਗੇ। ਬਾਕੀ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ, ਤੁਹਾਨੂੰ ਐਂਡ ਤੱਕ ਬਹੁਤ ਚੀਜ਼ਾਂ ਦਿਖਾਉਣੇ ਆ ਤੇ ਹੋਰ ਵੀ ਬਹੁਤ ਅੱਗੇ ਸਟਾਲਾਂ ਲੱਗੀਆਂ ਹੋਈਆਂ ਨੇ ਦੋਸਤੋ। ਆਪਾਂ ਗੱਡੀ ਨੂੰ ਪਾਰਕ ਕਰਕੇ ਅੱਗੇ ਦੀ ਵੀਡੀਓ ਦਿਖਾਉਣੇ ਆ। ਹਾਂਜੀ ਦੋਸਤੋ, ਅੱਜ ਆਪਾਂ ਛੋਟੀ ਬਾਰਾਂਦਰੀ 'ਚ ਪਹੁੰਚ ਗਏ ਸੀ। ਬਾਈ ਜੀ ਦੱਸਿਓ ਕਿਹੜਾ ਕਿਹੜਾ ਕਿੰਨੇ ਦਾ ਕੀ ਕੋਟ ਆ, ਕੀ ਸੇਲ ਆਤੀ?
ਸਰ 150 ਰੁਪਏ ਸੇਲ ਹੈ ਜੀ ਨੀਚੇ ਵਾਲਾ।
ਅੱਛਾ ਜੀ।
ਉੱਪਰ 500, 600, 700।
ਲੈ ਵੀ ਦੋਸਤੋ 150 ਤੋਂ ਸਟਾਰਟ ਆ, ਤੁਸੀਂ ਆ ਜਾਓ, ਕੋਟਾਂ ਦੀ ਵੈਰਾਈਟੀ ਦੇਖ ਸਕਦੇ ਹੋ, ਬ੍ਰਾਂਡ ਦੇ ਕੋਟ ਤੁਹਾਨੂੰ ਉਰੇ ਮਿਲ ਜਾਣਗੇ। ਜੋਤ ਚੱਕੀ ਕਰਾਂ ਉੱਪਰ ਨੂੰ ਮਾੜੇ ਜੇ। ਲੈ ਵੀ ਅਲੱਗ-ਅਲੱਗ ਤਰ੍ਹਾਂ ਦੇ ਤੁਹਾਨੂੰ ਉਰੇ ਕੋਟ ਦੇਖਣ ਨੂੰ ਮਿਲ ਜਾਣਗੇ। 12 ਦਰੀ ਦੇ ਵਿੱਚ ਮਾਰਕੀਟ ਪਟਿਆਲੇ Sunday Market ਲੱਗੀ ਹੋਈ ਆ। ਲੈ ਵੀ ਦੋਸਤੋ, ਤੁਸੀਂ ਦੇਖ ਸਕਦੇ ਹੋ Sunday Market ਦੇ ਵਿੱਚ ਆਪਾਂ ਪਹੁੰਚੇ ਸੀ, ਤੁਹਾਨੂੰ ਉਰੇ ਦਾ ਵਿਊ ਦਿਖਾ ਰਹੇ ਹਾਂ। ਬਹੁਤ ਦੁਨੀਆ ਠੰਡ ਦੇ ਕੱਪੜੇ ਲੈਣ ਵਾਸਤੇ ਪਹੁੰਚੀ ਹੋਈ ਆ, ਤੁਸੀਂ ਦੇਖ ਸਕਦੇ ਹੋ। 12 ਦਰੀ ਦੇ ਵਿੱਚ ਪਟਿਆਲੇ ਆਪਾਂ ਪਹੁੰਚੇ ਸੀ, ਤੁਸੀਂ ਲਾਈਵ ਦੇ ਵਿੱਚ ਦੇਖ ਸਕਦੇ ਹੋ। ਬਹੁਤ ਵਧੀਆ ਵਧੀਆ ਕੁਆਲਿਟੀ ਕੱਪੜਿਆਂ ਦੀ ਤੁਹਾਨੂੰ ਉਰੇ ਦੇਖਣ ਨੂੰ ਮਿਲ ਜੂਗੀ। ਦੇਖ ਸਕਦੇ ਹੋ ਵੀ ਕਿਵੇਂ ਇਕੱਠ ਤੇ ਕਿਵੇਂ ਰਸ਼ ਹੋਇਆ ਪਿਆ। ਤੁਸੀਂ ਆਲੇ ਦੁਆਲੇ ਦਾ ਸਾਰਾ ਵਿਊ ਦੇਖ ਸਕਦੇ ਹੋ, ਤੁਹਾਨੂੰ ਲਾਈਵ ਦੇ ਵਿੱਚ ਦਿਖਾ ਰਹੇ ਹਾਂ। ਪਟਿਆਲਾ ਬਾਰਾਂਦਰੀ ਦੇ ਵਿੱਚ ਇਹ Sunday Market ਲੱਗੀ ਹੋਈ ਆ। ਜਿਵੇਂ ਆ ਖੁਰਚਣੇ ਦੇਖ ਸਕਦੇ ਹੋ, ਤੁਹਾਨੂੰ ਉਰੇ ਬਹੁਤ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਦੇਖਣ ਨੂੰ ਮਿਲ ਜਾਣਗੀਆਂ।
150 ਵੀਰੇ, 150।
ਲੈ ਵੀ 150 ਚ ਧਮਾਕਾ ਕਰਤਾ।
ਸਵੈਟਰਾਂ, ਸ਼ਰਟਾਂ, ਲੋਅਰਾਂ, ਟੀ-ਸ਼ਰਟਾਂ 150 150, 150, 150।
ਬਾਈ ਦਾ ਜ਼ੋਰ ਫੁੱਲ ਲੱਗਿਆ ਪਿਆ, ਜਰੂਰ ਆਓ ਬਾਈ ਲਵੇ।
150।
ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਜਿਵੇਂ ਇੱਧਰ ਟੋਪੀਆਂ ਤੇ ਵੱਖਰੀਆਂ ਜਰਾਬਾਂ ਜਰੂਬਾਂ ਇਦਾਂ ਦਾ ਸਿਸਟਮ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ ਬੱਚਿਆਂ ਦੇ। ਆਹ ਕਿੰਨੇ ਰੁਪਏ ਦਾ?
ਇਹ 150 ਰੁਪਏ ਦਾ ਜੀ।
ਆਹਾ 150 ਰੁਪਏ ਦੀ ਛੋਟੀ ਜੀ ਫੁੱਲ ਸੈੱਟ, 150 ਰੁਪਏ ਦੇ ਬੱਚਿਆਂ ਦਾ ਪੂਰਾ ਸੈੱਟ 150 ਦੇ ਵਿੱਚ ਦੇਖਣ ਨੂੰ ਮਿਲ ਜੂਗਾ।
ਚਾਰ ਜਰਾਬਾਂ ਦੇ ਜੋੜੇ ਚਾਰ ਟੋਪੀਆਂ 100 ਦੀਆਂ ਦੋ, ਟੋਪੀਆਂ 100 ਦੀਆਂ ਦੋ।
ਆ ਜਰਾਬਾਂ ਦੇ 100 ਰੁਪਏ ਦੀਆਂ ਦੋ, 50 ਰੁਪਏ ਦੇ ਤਿੰਨ ਨੇ। ਆਹ 50 ਦੇ ਤਿੰਨ ਨੇ।
ਜੋੜੇ 50 ਦੇ ਤਿੰਨ, 100 ਦੇ।
ਆ ਜਾ, ਆ ਜਾ। ਹਾਂਜੀ ਦੋਸਤੋ, ਆ ਲੇਡੀਜ਼ ਆ ਕੀ ਕਿੰਨੇ ਦਾ? 550। ਲੈ ਵੀ 550 ਦੀ ਲੇਡੀਜ਼ ਦੀ ਵੈਰਾਈਟੀ ਤੁਹਾਨੂੰ ਦੇਖਣ ਨੂੰ ਮਿਲ ਜੂਗੀ। ਹੋਰ ਵੀ ਬਹੁਤ ਤੁਹਾਨੂੰ ਵੱਖਰੀਆਂ ਵੱਖਰੀਆਂ ਉਰੇ ਆਈਟਮਾਂ ਮਿਲ ਜਾਣਗੀਆਂ, ਜਿਵੇਂ ਆਹ ਦੰਦਾਂ ਵਾਲੇ ਸਿਸਟਮ ਵੀ ਤੁਹਾਨੂੰ ਉਰੇ ਦੇਖਣ ਨੂੰ ਮਿਲ ਜੂਗਾ, ਦੰਦ ਸਾਫ਼ ਕਰਵਾਉਣ ਵਾਸਤੇ ਵੀ ਬਾਈ ਹੁਣੀ ਬੈਠੇ ਨੇ।
ਬਾਈ ਜੀ, ਕਿੰਨੇ ਕਿੰਨੇ ਤੋਂ ਸਟਾਰਟ ਆ?
200 ਰੁਪਏ, 250, 300।
ਲੈ ਵੀ ਦੋਸਤੋ, 200, 250, 300। ਇਹ ਬਾਈ ਹੁਣੀ ਸਰਦਾਰ ਖੜੇ ਨੇ, ਤੁਸੀਂ ਇਹਨਾਂ ਦੀ ਸਟਾਲ ਤੇ ਵੀ ਜ਼ਰੂਰ ਆਓ, ਬਹੁਤ ਵੈਰਾਈਟੀ ਤੁਹਾਨੂੰ ਦੇਖਣ ਨੂੰ ਮਿਲ ਜੂ।
और सुनाओ सर, हमारी तरफ देखो। हाँ मेरे और बढ़िया, मजा आया।
ਬਹੁਤ ਵਧੀਆ। ਕਹਾਂ ਸੇ ਆਏ ਹੋ?
हम कश्मीर से आए हैं।
ਲੈ ਵੀ ਕਸ਼ਮੀਰ ਤੋਂ ਉਰੇ ਪਹੁੰਚੇ ਹੋਏ ਨੇ ਬਾਈ ਹੁਣੀ ਤੇ ਬਹੁਤ ਦੂਰੋਂ ਦੂਰੋਂ ਸੰਗਤਾਂ ਆ ਰਹੀਆਂ ਨੇ ਸੰਡੇ ਸੇਲ ਦੇ ਵਿੱਚ।
मैं भी तो यूट्यूबर हूँ भाई, कश्मीर का यूट्यूबर हूँ।
ਤੁਹਾਡਾ ਵੀਰੇ?
350 ਭਾਜੀ।
ਹਾਂਜੀ
ਲੇਡੀਜ਼ 250 ਰੁਪਏ ਤੋਂ ਸਟਾਰਟਿੰਗ ਹੈ ਜੀ।
ਜੀ,
ਸਪੋਰਟਸ ਜਿਹੜੇ ਮਾਰਕੀਟ ਰੇਟ 500 550, ਜਿਹੜਾ 300 350 ਰੁਪਏ ਅਸੀਂ ਸੇਲ ਆਊਟ ਕਰ ਰਹੇ ਜੀ।
ਓਕੇ
ਇਹ ਜਿੱਦਾਂ 500 ਰੁਪਏ ਦੀ ਰੇਂਜ 'ਚ ਵੀ ਹੈਗੇ ਜੀ।
ਜੀ ਜੀ
ਸਨੀਕਰ ਮਿਲ ਜਾਏਂਗੇ ਜੀ, ਸਨੀਕਰ ਵੀ ਕਾਫੀ ਆਰਟੀਕਲ ਹੈ, ਜੋਗਰ ਮਿਲ ਜਾਏਗਾ, ਸਪੋਰਟਸ ਮਿਲ ਜਾਏਂਗੇ ਜੀ।
ਜੀ,
ਬਾਕੀ ਇਹ ਫੰਕੀ ਮਿਲ ਜਾਏਂਗੇ ਭਾਜੀ, ਫੰਕੀ ਸ਼ੂ ਵੀ ਹੈਗੇ ਜੀ 400 450 ਦੀ ਰੇਂਜ 'ਚ।
ਓਕੇ। ਲੈ ਵੀ ਦੋਸਤੋ, ਤੁਸੀਂ ਬਾਈ ਦਾ ਵੀ ਆ ਕੇ ਦੇਖ ਸਕਦੇ ਹੋ, ਬਹੁਤ ਬੂਟਾਂ ਦੀ ਵੈਰਾਈਟੀ ਉਰੇ ਦੇਖਣ ਨੂੰ ਮਿਲ ਜੂਗੀ ਤੁਹਾਨੂੰ। ਬਹੁਤ ਵੱਖਰੀ ਵੱਖਰੀ ਵੈਰਾਈਟੀ ਬਾਈ ਦੀ ਸਟਾਲ ਲਾਈ ਵੀ ਆ ਸੰਡੇ ਮਾਰਕੀਟ ਦੇ ਵਿੱਚ, ਤੁਸੀਂ ਆ ਸਕਦੇ ਹੋ। ਲੈ ਵੀ ਦੋਸਤੋ, ਤੁਸੀਂ ਦੇਖ ਸਕਦੇ ਹੋ, ਬਹੁਤ ਤੁਹਾਨੂੰ ਦੇਖਣ ਨੂੰ ਵੈਰਾਈਟੀ ਉਰੇ ਮਿਲ ਜੂਗੀ, ਵੱਖਰੀ ਵੱਖਰੀ ਗਰਮ ਕੱਪੜਾ। ਬਹੁਤ ਸੰਗਤਾਂ ਦਾ ਮੇਲਾ ਉਰੇ ਲੱਗਿਆ ਪਿਆ। ਸੰਡੇ ਮਾਰਕੀਟ ਦੇ ਵਿੱਚ ਪਟਿਆਲੇ 'ਚ ਪਹੁੰਚੇ ਸੀ ਆਪਾਂ। ਤੁਸੀਂ ਦੇਖ ਸਕਦੇ ਹੋ ਵੀ 100-100 ਰੁਪਏ ਸੇਲਾਂ ਲੱਗੀਆਂ ਹੋਈਆਂ ਨੇ 100-100 ਰੁਪਏ ਦੇ ਵਿੱਚ। ਇੱਧਰ ਲੇਡੀਜ਼ ਦੀ ਦੇਖ ਸਕਦੇ ਹੋ, ਬਹੁਤ ਵੱਖਰੀ ਵੱਖਰੀ ਤੁਹਾਨੂੰ ਦੇਖਣ ਨੂੰ ਮਿਲ ਜੂਗੀ ਵੈਰਾਈਟੀ ਲੇਡੀਜ਼ ਸੂਟਾਂ ਦੀ। ਕਿੰਨੇ ਕਿੰਨੇ ਦਾ ਭਾਜੀ?
200-200 ਰੁਪਏ ਜੀ।
ਲੈ ਵੀ 2-200 ਰੁਪਏ ਦੇ ਵਿੱਚ ਆਹ ਤੁਹਾਨੂੰ ਵੈਰਾਈਟੀ ਦੇਖਣ ਨੂੰ ਮਿਲ ਜੂਗੀ। ਬਹੁਤ ਸੋਹਣੀ ਵੈਰਾਈਟੀ ਉਰੇ, ਬਹੁਤ ਕਿਊਟ ਜੀ ਵੈਰਾਈਟੀ ਤੁਹਾਨੂੰ ਦੇਖਣ ਨੂੰ ਮਿਲ ਜੂਗੀ।
ਮਰਜ਼ੀ ਲਓ ਜੀ, ਸਾਰੇ ਹੈਗੇ। ਕੁੜੀਆਂ ਵਾਲੇ ਪਰਸ ਹੈਗੇ ਆ ਜੀ, ਲੌਂਗ ਬੈਲਟ, ਸਾਈਡ ਬੈਗ ਹੈਗਾ, ਬੈਲਟ ਬੜੀ ਹੋ ਜਾਏਗੀ।
ਜੀ ਜੀ, ਇਹ ਭਾਜੀ ਹੁਣੀ ਤੁਹਾਨੂੰ ਉਰੇ ਦੇਖਣ ਨੂੰ ਮਿਲ ਜਾਣਗੇ ਚੌਂਕ ਦੇ ਵਿੱਚ। ਕਿਹੜੀ ਮਾਰਕੀਟ ਆ ਭਾਜੀ?
ਛੋਟੀ ਬਾਰਾਂਦਰੀ ਜੀ,
ਛੋਟੀ ਬਾਰਾਂਦਰੀ ਪਟਿਆਲੇ ਦੇ ਵਿੱਚ ਸੰਡੇ ਮਾਰਕੀਟ ਆ। ਬਾਈ ਹੁਣਾਂ ਲਵੇ ਜਰੂਰ ਵਿਜ਼ਿਟ ਕਰਿਓ। ਠੀਕ ਹੈ ਸਰ।
200-200 ਰੁਪਏ ਚ ਜਿਹੜਾ ਮਰਜ਼ੀ ਲੈ ਲਓ।
ਹਾਂਜੀ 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 ਦੋਸਤੋ, ਤੁਸੀਂ ਦੇਖ ਸਕਦੇ ਹੋ ਸ਼ਰਟਾਂ 4-400 ਰੁਪਏ ਦੇ ਵਿੱਚ ਬਾਈ ਹੁਣਾਂ ਨੇ ਲਾਈਆਂ ਹੋਈਆਂ ਨੇ। ਬਹੁਤ ਵੱਖਰੀ ਵੱਖਰੀ ਵੈਰਾਈਟੀ ਤੁਹਾਨੂੰ ਦੇਖਣ ਨੂੰ ਮਿਲ ਜੂਗੀ ਸੰਡੇ ਮਾਰਕੀਟ ਦੇ ਵਿੱਚ। ਆਪਾਂ ਪਟਿਆਲੇ 'ਚ ਪਹੁੰਚੇ ਸੀ। ਆਪਾਂ ਉੱਪਰ ਭਾਜੀ ਉਹ ਹਾਂਜੀ 650, 350। ਲੈ ਵੀ ਦੋਸਤੋ, 350 ਰੁਪਏ ਵਿੱਚ ਆਹ ਵੈਰਾਈਟੀ ਮਿਲ ਜੂਗੀ। ਆਹ ਸ਼ਰਟਾਂ ਜੀ, ਆਹ ਤੁਹਾਨੂੰ ਸਾਰੀਆਂ ਦੋਸਤੋ 400 ਰੁਪਏ ਦੇ ਵਿੱਚ ਉਰੇ ਦੇਖਣ ਨੂੰ ਮਿਲ ਜਾਣਗੀਆਂ। ਸੰਡੇ ਮਾਰਕੀਟ ਪਟਿਆਲੇ ਦੇ ਵਿੱਚ ਆਪਾਂ ਪਹੁੰਚੇ ਸੀ, ਤੁਸੀਂ ਦੇਖ ਸਕਦੇ ਹੋ। ਆਹ ਲੇਡੀਜ਼ ਦੀ ਵੈਰਾਈਟੀ ਤੁਸੀਂ ਦੇਖ ਸਕਦੇ ਹੋ, 250-250 ਰੁਪਏ ਦੇ ਵਿੱਚ, 500-500 ਰੁਪਏ ਦੇ ਵਿੱਚ ਤੁਹਾਨੂੰ ਵੱਖਰੀ ਜੀ ਆਈਟਮ ਲੇਡੀਜ਼ ਦੀ ਵੀ ਦੇਖਣ ਨੂੰ ਮਿਲ ਜੂਗੀ। ਆ ਕਿੱਟਾਂ ਤੁਹਾਨੂੰ ਦੇਖਦੇ ਆ ਤਾਂ 350 ਰੁਪਏ, 350 ਰੁਪਏ ਸੇਲ ਆ ਨਾ। ਕਰੂਗਾ ਇਕੱਠਾ।
95 ਜੀ।
ਇਦਾਂ ਦੀਆਂ ਸੀਨਰੀਆਂ ਵੀ ਤੁਹਾਨੂੰ ਦੋਸਤੋ ਦੇਖਣ ਨੂੰ ਮਿਲ ਜਾਣਗੀਆਂ। ਬਹੁਤ ਸੋਹਣੀ ਸੋਹਣੀ ਵੈਰਾਈਟੀ ਪਟਿਆਲੇ ਦੇ ਵਿੱਚ ਤੁਹਾਨੂੰ ਲਾਈਵ ਦੇ ਦਿਖਾ ਰਹੇ ਹਾਂ। ਲੇਡੀਜ਼ ਦੇ ਵਿੱਚ ਵੀ ਤੁਹਾਨੂੰ ਦੇਖਣ ਨੂੰ ਬਹੁਤ ਤਰ੍ਹਾਂ ਤਰ੍ਹਾਂ ਦੀਆਂ ਉਰੇ ਵੈਰਾਈਟੀਆਂ ਮਿਲ ਜਾਣਗੀਆਂ, ਤੁਸੀਂ ਦੇਖ ਸਕਦੇ ਹੋ। ਸੰਡੇ ਮਾਰਕੀਟ ਦੇ ਵਿੱਚ ਆਪਾਂ ਪਹੁੰਚੇ ਸੀ ਪਟਿਆਲੇ। ਹੋਰ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਉਰੇ ਕਰਾਊਡ ਪਹੁੰਚਿਆ ਹੋਇਆ। ਵੱਖਰੇ ਵੱਖਰੇ ਤਰ੍ਹਾਂ ਦੇ ਤੁਹਾਨੂੰ ਉਰੇ ਚੀਜ਼ਾਂ ਮਿਲ ਜਾਣਗੀਆਂ ਦੇਖਣ ਨੂੰ। ਬਾਰਿਸ਼ ਹੋਣ ਲੱਗ ਗਈ ਆ, ਬਾਰਿਸ਼ ਕਰਕੇ ਦੋਸਤੋ ਤੁਸੀਂ ਦੇਖ ਸਕਦੇ ਹੋ ਦੋਸਤੋ ਬਹੁਤ ਕਰਾਊਡ ਉਰੇ ਪਹੁੰਚਿਆ ਹੋਇਆ। ਸੰਡੇ ਮਾਰਕੀਟ ਦੇ ਵਿੱਚ ਤੁਸੀਂ ਆ ਕੇ ਤੁਸੀਂ ਕੋਈ ਵੀ ਕੱਪੜਾ ਕੁਛ ਵੀ ਖਰੀਦਣਾ ਚਾਹੁੰਦੇ ਹੋ ਤਾਂ ਉਰੇ ਆ ਕੇ ਤੁਸੀਂ ਲੈ ਸਕਦੇ ਹੋ। ਥੋੜ੍ਹੀ ਜਿਹੀ ਬਾਰਿਸ਼ ਆ ਗਈ, ਬਾਰਿਸ਼ ਕਰਕੇ ਤਰਪਾਲਾਂ ਤਰਪੂਲਾਂ ਪਾਉਣ ਲੱਗ ਗਏ ਨੇ।
ਲੇਡੀਜ਼ ਗਰਮ ਸਵੈਟਰ, ਲੇਡੀਜ਼ ਗਰਮ ਸਵੈਟਰ, 100 ਰੁਪਏ, 100 ਰੁਪਏ, 100 ਰੁਪਏ।
ਨਾ ਹੈ ਲੱਗ।
ਕਿੰਨੇ ਦਾ?
150 ਚਾਰ।
ਲੈ ਵੀ 150 ਰੁਪਏ ਦੇ ਚਾਰ ਆ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ। 150 ਦੀਆਂ ਚਾਰ, 100 ਦੀਆਂ ਚਾਰ ਦੇ ਦੇਂਗਾ?
नहीं यार, 100 का दो बेचते यार।
ਧੱਕਾ ਹੋ ਗਿਆ, ਚੱਲ ਕੋਈ ਨਾ,
बेटे साइड में दे दे, साइड।
ਚੱਲ ਚੱਲ ਵੇਚ ਵੇਚ ਕੇ ਨਾ।
लाओ ला।
ਲੈ ਵੀ ਸਸਤਾ ਸਮਾਨ ਆ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਆਹ ਬਹੁਤ ਕਰੋੜ ਉਰੇ ਪਹੁੰਚਿਆ ਹੋਇਆ ਦੋਸਤੋ। ਆਪਦਾ ਬਟੂਏ ਦਾ, ਪੈਸਿਆਂ ਦਾ, ਚੈਨੀ ਦਾ ਤੁਸੀਂ ਉਰੇ ਆਪਦਾ ਆਪ ਧਿਆਨ ਰੱਖਣਾ। ਬਹੁਤ ਤਰ੍ਹਾਂ ਦੇ ਉਰੇ ਚੋਰੀ ਚਪਟਾ ਕਰਨ ਵਾਲੇ ਲੋਕ ਵੀ ਬਹੁਤ ਫਿਰਦੇ ਹੁੰਦੇ ਨੇ। ਆਪਦੀਆਂ ਜੇਬਾਂ ਦਾ ਤੁਸੀਂ ਖਾਸ ਧਿਆਨ ਰੱਖੋ। ਜੋਤ ਮੂਹਰੀ ਚੱਲੀ ਉਰੇ ਨਿਗਾਹ ਰੱਖੀ ਮਾੜੀ ਜੀ। ਲੈ ਵੀ ਦੋਸਤੋ ਤੁਸੀਂ ਦੇਖ ਸਕਦੇ ਹੋ ਬਹੁਤ ਕਰੋੜ ਉਰੇ ਪਹੁੰਚਿਆ ਹੋਇਆ, ਬਹੁਤ ਸਸਤਾ ਸਮਾਨ ਵੀ ਆ। ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਲਾਈਵ ਦੇ ਵਿੱਚ ਦਿਖਾ ਰਹੇ ਹਾਂ। 100-100 ਰੁਪਏ ਦੇ ਵਿੱਚ, 150-150 ਰੁਪਏ ਦੇ ਚਾਰ ਚਾਰ ਚੀਜ਼ਾਂ, ਸ਼ਰਟਾਂ, ਪੈਂਟਾਂ ਬਹੁਤ ਤੁਹਾਨੂੰ ਦੇਖਣ ਨੂੰ ਮਿਲ ਜੂਗਾ ਸੰਡੇ ਮਾਰਕੀਟ ਦੇ ਵਿੱਚ। ਤੁਹਾਨੂੰ ਦਿਖਾ ਰਹੇ ਹਾਂ ਲਾਈਵ ਦੇ ਵਿੱਚ। ਵੀਡੀਓ ਨੂੰ ਦੋਸਤੋ ਦੱਬ ਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਇਸੇ ਤਰ੍ਹਾਂ ਤੁਹਾਡੇ ਵਾਸਤੇ ਹੋਰ ਵੀ ਬਹੁਤ ਸੋਹਣੀਆਂ ਸੋਹਣੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਸੰਡੇ ਮਾਰਕੀਟ ਪਟਿਆਲੇ ਦੀ ਤੁਹਾਨੂੰ ਲਾਈਵ ਦੇ ਵਿੱਚ ਦਿਖਾ ਰਹੇ ਹਾਂ। ਅੱਜ ਜਿਵੇਂ ਦੇਖ ਸਕਦੇ ਹੋ ਬੈਲਟਾਂ ਬੁਲਟਾਂ ਹੋਰ ਵੀ ਬਹੁਤ ਕੁਝ, ਜਰਾਬਾਂ, ਗਰਮ ਕੱਪੜੇ ਪੂਰੇ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਤੇ ਦੋਸਤੋ ਭਾਜੀ ਲਵੇ ਜਰੂਰ ਆਓ, ਬਹੁਤ ਸੋਹਣੀਆਂ ਤੇ ਵਧੀਆ ਵੈਰਾਈਟੀ ਚੱਪਲਾਂ ਦੀ ਤੁਹਾਨੂੰ ਦੇਖਣ ਨੂੰ ਮਿਲ ਜੂਗੀ। ਆ ਭਾਜੀ ਹੁਣੀ ਤੁਹਾਨੂੰ ਤੁਸੀਂ ਦੇਖ ਸਕਦੇ ਹੋ ਜੁੱਤੀਆਂ ਦੀ ਵੈਰਾਈਟੀ ਵੀ ਤੁਹਾਨੂੰ ਬਹੁਤ ਸੋਹਣੀ ਸੋਹਣੀ ਉਰੇ ਦੇਖਣ ਨੂੰ ਮਿਲ ਜੂਗੀ। ਬੱਚਿਆਂ ਦੀ, ਛੋਟਿਆਂ ਦੀ, ਛੋਟੇ ਬੱਚਿਆਂ ਦੀਆਂ ਜੁੱਤੀਆਂ ਵੀ ਲੈ ਸਕਦੇ ਹੋ। ਬਹੁਤ ਵੱਖਰੀ ਜੀ ਵੈਰਾਈਟੀ ਤੁਹਾਨੂੰ ਦੇਖਣ ਨੂੰ ਜੁੱਤੀਆਂ ਦੀ ਮਿਲ ਜੂਗੀ ਦੋਸਤੋ ਪਟਿਆਲੇ। ਦੋਸਤੋ, ਤੁਸੀਂ ਦੇਖ ਸਕਦੇ ਹੋ ਇਦਾਂ ਦੀ ਵੈਰਾਈਟੀ ਵੀ ਤੁਹਾਨੂੰ ਵਿਆਹ ਸ਼ਾਦੀ ਵਾਸਤੇ ਜੁੱਤੀ ਉਰੇ ਦੇਖਣ ਨੂੰ ਮਿਲ ਜੂਗੀ। ਬਹੁਤ ਕਰੋੜ ਤੁਹਾਨੂੰ ਦੋਸਤੋ ਉਰੇ ਦੇਖਣ ਨੂੰ ਮਿਲ ਜੂਗਾ। ਬਹੁਤ ਵੱਖਰੀ ਵੱਖਰੀ ਤਰ੍ਹਾਂ ਦੀਆਂ ਵੈਰਾਈਟੀਆਂ। ਸੰਡੇ ਮਾਰਕੀਟ ਦੇ ਵਿੱਚ ਆਪਾਂ ਪਟਿਆਲੇ ਪਹੁੰਚੇ ਸੀ, ਤੁਸੀਂ ਦੇਖ ਸਕਦੇ ਹੋ ਲਾਈਵ ਦੇ ਵਿੱਚ ਤੁਹਾਨੂੰ YouTube ਤੇ ਦਿਖਾ ਰਹੇ ਹਾਂ। ਆਹ ਦੇ ਵਿੱਚ ਆਪਾਂ ਪਹੁੰਚੇ ਸੀ, ਬਹੁਤ ਵੱਖਰੀਆਂ ਵੱਖਰੀਆਂ ਤੁਹਾਨੂੰ ਉਰੇ ਪਟਿਆਲੇ ਦੇ ਵਿੱਚ ਚੀਜ਼ਾਂ ਦੇਖਣ ਨੂੰ ਮਿਲ ਜਾਣਗੀਆਂ। ਸੰਡੇ ਮਾਰਕੀਟ ਦੇ ਵਿੱਚ ਕੱਪੜਾ, ਹੋਰ ਵੀ ਬਹੁਤ ਸ਼ਰਟਾਂ, ਟੀ-ਸ਼ਰਟਾਂ, ਕੋਟੀਆਂ, ਕੋਟ, ਬੱਚਿਆਂ ਦੀਆਂ ਜਾਕਟਾਂ, ਹਰ ਇੱਕ ਤਰ੍ਹਾਂ ਦੀਆਂ ਤੁਹਾਨੂੰ ਜਮੀ ਸਸਤੇ ਰੇਟਾਂ ਦੇ ਵਿੱਚ ਉਰੇ ਦੇਖਣ ਨੂੰ ਮਿਲ ਜਾਣਗੀਆਂ। ਬਹੁਤ ਸਸਤਾ ਰੇਟ ਆ। ਪਟਿਆਲੇ ਦੇ ਵਿੱਚ ਆਪਾਂ ਸੰਡੇ ਮਾਰਕੀਟ ਪਹੁੰਚੇ ਹੋਏ ਤੇ ਤੁਸੀਂ ਦੇਖ ਸਕਦੇ ਹੋ। ਲੈ ਵੀ ਦੋਸਤੋ, 300-300 ਰੁਪਏ ਦੇ ਵਿੱਚ ਆਹ ਜੁੱਤੀਆਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ ਪਟਿਆਲੇ। ਇਦਾਂ ਦੀ ਵੈਰਾਈਟੀ ਵੀ ਤੁਹਾਨੂੰ ਦੇਖਣ ਨੂੰ ਮਿਲ ਜੂਗੀ। 200, 250, 100, 50, 50 ਰੁਪਏ ਤੋਂ ਸ਼ੁਰੂ ਹੋ ਜਾਂਦਾ ਦੋਸਤੋ, ਤੁਸੀਂ ਦੇਖ ਸਕਦੇ ਹੋ। ਆਹ ਟੈਡੀ ਕਿੰਨੇ ਵਧੀਆ ਨੇ। ਲੈ ਵੀ ਆਹ ਟੈਡੀ ਵੀ ਤੁਹਾਨੂੰ ਉਰੇ ਦੇਖਣ ਨੂੰ ਮਿਲ ਜਾਣਗੇ। ਵੀਰੇ
ਜੈਕਟ ਕਰਦੀ ਬਾਈ 350, 3500 ਵਾਲੀ,
3500 ਵਾਲੀ 300 ਦੀ ਕਰਤੀ ਬਾਈ ਉਹਨਾਂ ਨੇ। ਜੋਤ ਬਹੁਤ ਸਸਤੀ ਆ ਤਾਂ,
ਜੈਕਟ ਆਈ, ਜੈਕਟ ਆ ਗਿਆ, ਜੈਕਟ ਆਈ, ਜੈਕਟ।
ਹਾਂ, ਬਾਹਲਾ ਜ਼ਿਆਦਾ ਸਸਤਾ ਰੇਟ ਆ ਭਾਈ ਪਟਿਆਲੇ। ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਪਟਿਆਲੇ ਸੰਡੇ ਮਾਰਕੀਟ ਦੇ ਵਿੱਚ 12 ਦਰੀ ਦੇ ਵਿੱਚ ਆਪਾਂ ਪਹੁੰਚੇ ਸੀ। ਅੱਜ ਲਾਈਵ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ। ਬਹੁਤ ਜ਼ਿਆਦਾ ਉਰੇ ਰਸ਼ ਤੁਹਾਨੂੰ ਦੇਖਣ ਨੂੰ ਮਿਲ ਜੂਗਾ। 100-100 ਰੁਪਏ, 50-50 ਰੁਪਏ ਦੇ ਵਿੱਚ ਵੱਖਰੀਆਂ ਵੱਖਰੀਆਂ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ। ਪੈਂਟਾਂ, ਸ਼ਰਟਾਂ, ਕੋਟ, ਹੋਰ ਵੀ ਬਹੁਤ ਤੁਹਾਨੂੰ ਚੀਜ਼ਾਂ ਉਰੇ, ਘਰੇਲੂ ਸਮਾਨ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਪਟਿਆਲੇ 12 ਦਰੀ ਮਾਰਕੀਟ ਦੇ ਵਿੱਚ ਤੁਹਾਨੂੰ ਲਾਈਵ ਦੇ ਵਿੱਚ ਤੋਂ ਦਿਖਾ ਰਹੇ ਹਾਂ। 100-100 ਰੁਪਏ, 50-50 ਰੁਪਏ ਦੇ ਵਿੱਚ ਬਹੁਤ ਤੁਹਾਨੂੰ ਚੀਜ਼ਾਂ ਉਰੇ ਦੇਖਣ ਨੂੰ ਮਿਲ ਜਾਣਗੀਆਂ ਪਟਿਆਲੇ।
ਲੈ ਵੀ ਦੋਸਤੋ, ਕਿਸਾਨ ਵੀਰਾਂ ਵਾਸਤੇ ਆ ਖੁਰਪੇ, ਆਹ ਲਸਣ ਕੱਢਣ ਵਾਸਤੇ ਆ ਦੋ ਲੱਗੇ ਹੋਏ ਨੇ। ਤੇ ਜਿਵੇਂ ਆਹ ਆਈਟਮ ਦੇਖ ਸਕਦੇ ਹੋ ਤੁਸੀਂ, ਆਹ ਆਈਟਮ ਦੇਖ ਸਕਦੇ ਹੋ ਮਿੱਟੀ ਇਕੱਠਾ ਕਰਨ ਨੂੰ। ਇਹ ਸਾਰੇ 150-150 ਰੁਪਏ ਤੁਹਾਨੂੰ ਉਰੇ ਦੇਖਣ ਨੂੰ ਮਿਲ ਜਾਣਗੇ। ਪਟਿਆਲੇ ਤੁਹਾਨੂੰ ਬਾਰਾਂਦਰੀ ਮਾਰਕੀਟ ਦੇ ਵਿੱਚ ਲਾਈਵ ਦੇ ਵਿੱਚ ਚੀਜ਼ਾਂ ਦਿਖਾ ਰਹੇ ਹਾਂ। ਬਹੁਤ ਤੁਹਾਨੂੰ ਵੱਖਰੀਆਂ ਵੱਖਰੀਆਂ ਜਿਹੀਆਂ ਉਰੇ ਚੀਜ਼ਾਂ ਦੇਖਣ ਨੂੰ ਮਿਲ ਜਾਣਗੀਆਂ ਦੋਸਤੋ। ਜਿਵੇਂ ਆ ਤਵੇ ਖੁਰਚਣੇ, ਸਿਲੰਡਰ ਰੱਖਣ ਵਾਲਾ, ਸਭ ਨਾਲੋਂ ਵਧੀਆ ਚੀਜ਼ ਆਹ ਲੱਗੀ ਜੀ। ਤੇ ਇੱਧਰ ਵੀ ਤੁਸੀਂ ਜਿੰਦੇ ਜੁੰਦੇ 30 30, 40 40 ਰੁਪਏ, 20 20 ਰੁਪਏ ਦਾ ਇਦਾਂ ਦਾ ਸਮਾਨ ਤੁਹਾਨੂੰ ਦੇਖਣ ਨੂੰ ਦੋਸਤੋ ਮਿਲ ਜੂਗਾ। ਲੈ ਵੀ ਬੱਦਲ ਦੇਖ ਸਕਦੇ ਹੋ ਤੁਸੀਂ, ਬੱਦਲ ਬਹੁਤ ਹੋ ਚੁੱਕਿਆ। ਤੁਸੀਂ ਨਜ਼ਾਰਾ ਦੇਖ ਸਕਦੇ ਹੋ ਬਾਰਾਂਦਰੀ ਪਟਿਆਲੇ ਦਾ, ਤੁਹਾਨੂੰ ਦਿਖਾ ਰਹੇ ਹਾਂ ਲਾਈਵ ਦੇ ਵਿੱਚ। YouTube channel ਦੇ ਉੱਪਰ ਆਪਣੀ ਵੀਡੀਓ ਲਾਈਵ ਚੱਲ ਰਹੀ ਹੈ ਦੋਸਤੋ। ਲਾਈਵ ਦੇ ਵਿੱਚ ਤੁਸੀਂ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਤੁਹਾਡੇ ਵਾਸਤੇ ਬਹੁਤ ਮਿਹਨਤ ਕਰਕੇ ਆਪਾਂ ਵੀਡੀਓ ਸ਼ੂਟ ਕਰਕੇ ਲੈ ਕੇ ਆਉਂਦੇ ਆ। ਤੇ ਇਸੇ ਤਰ੍ਹਾਂ ਦੋਸਤੋ ਤੁਹਾਡੇ ਵਾਸਤੇ ਹੋਰ ਵੀ ਵਧੀਆ ਵਧੀਆ ਵੀਡੀਓ ਲੈ ਕੇ ਆਵਾਂਗੇ। ਆ ਬੂਟਾਂ ਦੀ ਵੈਰਾਈਟੀ ਤੁਸੀਂ ਦੇਖ ਸਕਦੇ ਹੋ ਵੀ ਬਹੁਤ ਸੋਹਣੇ ਸੋਹਣੇ ਉਰੇ ਬੂਟ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਵੱਖਰੇ ਵੱਖਰੇ ਜੀ ਕੁਆਲਿਟੀ ਤੁਹਾਨੂੰ ਬੂਟਾਂ ਦੀ ਦੇਖਣ ਨੂੰ ਮਿਲ ਜੂਗੀ। ਹੋਰ ਵੀ ਤੁਹਾਨੂੰ ਬਹੁਤ ਸੰਦ ਸਪਾਟਾ ਉਰੇ ਦੇਖਣ ਨੂੰ ਮਿਲ ਜੂਗਾ ਦੋਸਤੋ। ਦੋਸਤੋ ਦੇਖ ਸਕਦੇ ਹੋ ਆ ਬੂਟ 200, 300, 400, 500, ਅਲੱਗ-ਅਲੱਗ ਵੈਰਾਈਟੀ ਤੁਹਾਨੂੰ ਬੂਟਾਂ ਦੀ ਉਰੇ ਦੇਖਣ ਨੂੰ ਮਿਲ ਜੂਗੀ। 100 ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ ਦੋਸਤੋ। ਧੰਨਵਾਦ ਦੋਸਤੋ, ਵੀਡੀਓ ਨੂੰ ਸਮਾਪਤੀ ਕਰਦੇ ਹਾਂ। ਇਸੇ ਤਰ੍ਹਾਂ ਆਪਾਂ ਵਧੀਆ ਵਧੀਆ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਉਂਦੇ ਰਹਾਂਗੇ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ। ਧੰਨਵਾਦ ਦੋਸਤੋ ਸਾਰੇ ਵੀਰਾਂ ਮਿੱਤਰਾਂ ਦਾ।